ਅ, ਭੈਣੇ, ਕੀ ਨਾਮ ਆਪਣਾ?
ਰੁਪਿੰਦਰ ਕੌਰ।
ਕਿਹੜੀ ਜਗ੍ਹਾ ਤੋਂ ਆਪਾਂ?
ਅਸੀਂ ਬੈਂਕ ਗੁਰੂ ਸਾਹਿਬ ਤੋਂ।
ਮੈਂ ਖਡੂਰ ਸਾਹਿਬ ਤੋਂ।
ਹਾਂਜੀ।
ਆਪਾਂ ਤੁਹਾਨੂੰ ਬੋਡੀ ਸਾਹਿਬ ਦੇ ਪ੍ਰੋਡਕਟ ਦਿੱਤੇ ਹੈਗੇ ਆ, ਉਹ ਵਰਤਣ ਤੋਂ ਪਹਿਲਾਂ ਤੁਹਾਨੂੰ ਕੀ ਕੀ ਦਿੱਕਤਾਂ ਸੀਆਂ?
ਪਹਿਲਾਂ ਮੁਸ਼ਕਲਾਂ ਤਾਂ ਬਹੁਤ ਜ਼ਿਆਦਾ ਪ੍ਰੋਬਲਮ ਹੈਗੀ, ਹੱਥ ਪੈਰ ਵੀ ਸੁੰਦੇ ਸੀ।
ਜੀ।
ਪੱਥਰੀਆਂ ਵੀ ਸੀ। ਟਾਈਫਾਈਡ ਬੁਖਾਰ ਵੀ ਚੜ੍ਹਦਾ ਸੀ ਨਾਲ।
ਅੱਛਾ ਜੀ।
ਤੇ ਜਦੋਂ ਮੈਂ ਜੂਸ ਵਰਤਣਾ ਚਾਲੂ ਕੀਤਾ।
ਤੁਹਾਨੂੰ ਟਾਈਫਾਈਡ ਕਿੰਨੀ ਕੁ ਦੇਰ ਤੋਂ ਸੀ?
ਟਾਈਫਾਈਡ ਇਹ ਦੋ ਕੁ ਸਾਲਾਂ ਤੋਂ ਹੈਗਾ ਸੀ।
ਦੋ ਪਹਿਲਾਂ ਟਾਈਫਾਈਡ ਸੀ ਤੇ ਉਹਦੇ ਨਾਲ ਤੁਹਾਨੂੰ ਥਕਾਵਟ, ਵੀਕਨੈਸ ਜ਼ਿਆਦਾ ਰਹਿੰਦੀ ਸੀ?
ਹਾਂਜੀ।
ਔਰ ਪਥਰੀਆਂ ਤੁਹਾਡੇ ਗੁਰਦੇ 'ਚ ਕਿ ਪਿੱਤੇ ਸੀ ਜੀ?
ਨਹੀਂ, ਗੁਰਦੇ 'ਚ।
ਗੁਰਦੇ 'ਚ ਪਥਰੀਆਂ ਸੀ।
ਹਾਂਜੀ।
ਤੇ ਇਹ ਕਾਫੀ ਸਮੇਂ ਤੋਂ ਪ੍ਰੋਬਲਮਾਂ ਸੀ ਤੇ ਦਵਾਈ ਵੀ ਬਹੁਤ ਯੂਜ਼ ਕੀਤੀ ਹੋਊਗੀ?
ਦਵਾਈ ਕਾਫੀ ਖਾਧੀ ਸੀ, ਪਰ ਫਰਕ ਨਹੀਂ ਪਿਆ ਸੀ।
ਓਕੇ।
ਜੋ ਜੂਸ ਪੀਤਾ ਨਾ, ਉਸ ਦੇ ਨਾਲ।
ਇੱਕ ਇੱਕ ਤੁਸੀਂ ਕਹਿੰਦੇ ਤੁਹਾਡੀ ਸਕਿਨ ਤੇ ਵੀ?
ਹਾਂਜੀ, ਸਕਿਨ ਤੇ ਵੀ ਛਾਈਆਂ ਜ਼ਿਆਦੀਆਂ ਸੀ।
ਸਕਿਨ ਤੇ ਛਾਈਆਂ ਜ਼ਿਆਦਾ ਪੈਂਦੀਆਂ ਸੀ?
ਹਾਂਜੀ।
ਠੀਕ ਆ ਜੀ। ਤੇ ਤੁਸੀਂ ਜਿਹੜੇ ਪ੍ਰੋਡਕਟ ਵਰਤੇ ਹੈਗੇ ਬੋਡੀ ਸਾਹਿਬ ਦੇ, ਇਹ ਵਰਤਣ ਤੋਂ ਬਾਅਦ ਅੱਜ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਕਿਵੇਂ ਲੱਗਦਾ ਹੈ?
ਬਹੁਤ ਵਧੀਆ ਰਿਜ਼ਲਟ ਹੈਗਾ।
ਜਿਹੜੀ ਤੁਹਾਡੀ ਸਕਿਨ ਤੇ ਜਿਹੜੇ ਫੇਸ, ਮੈਂ ਵੀ ਦੇਖਿਆ ਸੀ, ਤੁਹਾਡਾ ਫੇਸ ਕਾਫੀ ਖਰਾਬ ਹੈਗਾ ਸੀ।
ਹਾਂਜੀ।
ਅੱਜ ਬਿਲਕੁਲ ਵਧੀਆ ਹੈਗਾ ਆ।
ਹਾਂਜੀ ਹਾਂਜੀ।
ਔਰ ਇਹ ਵੀ ਠੀਕ ਹੈਗਾ ਆ?
ਹਾਂਜੀ।
ਔਰ ਜਿਹੜੀ ਅ, ਪਥਰੀਆਂ ਸੀ ਤੁਹਾਡੀਆਂ ਗੁਰਦੇ ਦੀਆਂ?
ਹਾਂਜੀ, ਉਹ ਵੀ ਠੀਕ।
ਰਿਪੋਰਟ ਕਰਾਈ ਤੁਸੀਂ?
ਹਾਂਜੀ, ਕਰਾਈ।
ਉਹ ਵੀ ਓਕੇ ਆ ਗਈ?
ਹਾਂਜੀ, ਓਕੇ।
ਜਿਹੜੀ ਤੁਹਾਨੂੰ ਟਾਈਫਾਈਡ ਰਹਿੰਦਾ ਸੀ, ਥਕਾਵਟ ਰਹਿੰਦੀ ਸੀ?
ਨਹੀਂ, ਸਹੀ ਹੁਣ ਬਿਲਕੁਲ।
ਉਹ ਵੀ ਠੀਕ ਹੈਗੀ ਆ। ਕੋਈ ਮੈਡੀਸਿਨ ਯੂਜ਼ ਕਰਦੇ ਹੋ?
ਨਹੀਂ ਸਰ।
ਭੈਣੇ, ਕਈ ਵਾਰ ਨਾ ਬਹੁਤ ਸਾਰੇ ਪਰਿਵਾਰ ਵੀਡੀਓਜ਼ ਦੇਖਦੇ ਹੁੰਦੇ ਆ, ਉਹ ਕਹਿੰਦੇ ਜੀ ਇਹ ਮਤਲਬ ਫੇਥ ਨਹੀਂ ਕਰ ਪਾਉਂਦੇ, ਤੇ ਉਹ ਪਰਿਵਾਰਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ? ਬਹੁਤ ਪਰਿਵਾਰ ਆ ਵੀ ਹਜ਼ਾਰਾਂ ਰੁਪਈਆ ਦਵਾਈਆਂ ਤੇ ਲਾਈ ਜਾਂਦੇ ਆ।
ਹਾਂਜੀ, ਉਹ ਪਰਿਵਾਰ ਨੂੰ ਹੀ ਇਹੀ ਕਹਿੰਦੇ ਆ ਵੀ ਦਵਾਈ ਦਾ ਰਿਜ਼ਲਟ ਬਹੁਤ ਵਧੀਆ ਮਿਲ ਰਿਹਾ, ਕਿਉਂਕਿ ਮੈਂ ਖੁਦ ਵਰਤ ਕੇ ਵੇਖ ਲਿਆ।
ਜੇ ਤੁਸੀਂ ਖੁਦ ਵਰਤਿਆ ਆ, ਜਿਹੜੇ ਜਿਹੜੇ ਬੋਡੀ ਦਾ ਪ੍ਰੋਡਕਟ ਆ, ਇਹਨਾਂ ਨੂੰ ਯੂਜ਼ ਕਰ ਲੈਣਾ ਚਾਹੀਦਾ ਆ।
ਹਾਂਜੀ। ਹਾਂਜੀ।
ਔਰ thank you ਜੀ।